ਜੈਸੀ ਕਿਰਤ ਕਰੈ ਤੈਸਾ ਹੋਏ, ਆਪੇ ਆਪ ਆਪ ਪ੍ਰਭ ਸੋਏ। ਜੋ ਕਿਛ ਕੀਨੋ ਸੋ ਆਪਣੇ ਰੰਗ, ਸਭ ਤੇ ਦੂਰ ਸਭਹੂ ਕੈ ਸੰਗ।
ਹਾਂਜੀ ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਜੀ? ਸਾਰੇ ਠੀਕ ਠਾਕ ਆ ਤੇ ਆਪਾਂ ਵੀ ਬਾਬੇ ਨਾਨਕ ਦੀ ਕਿਰਪਾ ਨਾਲ ਪੂਰੇ ਚੜ੍ਹਦੀ ਕਲਾ 'ਚ ਆ। ਹਾਂਜੀ ਉਸਤਾਦ ਜੀ, ਕਿਵੇਂ ਹੋ? ਮੇਰਾ ਸਾਫਾ ਤੇ ਵਾਈਟ ਖੁਸ਼ੀ ਲੈ ਚੱਕ ਕੇ। ਅੱਜ ਆਪਣੇ ਯਾਰ ਦਰਸ਼ਨ ਦੇ ਵੀ ਹੈਗਾ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਤੇ ਉਧਰ ਵੀ ਜਾਣਾ ਤੇ ਅੱਜ ਥੱਕੇ ਸੀ, ਅੱਜ ਮੈਂ ਉੱਠਿਆ ਵੀ ਲੇਟ ਹੀ ਆ ਕੱਲ ਸੰਗਰਾਂਦ ਤੋਂ ਆ ਕੇ। ਤੇ ਹੁਣ ਆਪਾਂ ਚੱਲਦੇ ਆ ਤੇ ਮੱਥਾ ਟੇਕ ਕੇ ਆਉਂਦੇ ਆ, ਹੋਰ ਵੀ ਇੱਕ ਦੋ ਪ੍ਰੋਗਰਾਮ ਅਟੈਂਡ ਕਰਨੇ ਆ। ਤੇ ਵੀਰ ਕਹਿੰਦਾ ਸੀ ਵੀ ਆਪਣਾ ਵੀ ਥੋੜਾ ਸ਼ੂਟ ਲੈ ਲਈ ਤੇ ਇੱਕ ਦੋ ਤੁਹਾਨੂੰ ਉਹ ਵੀ ਕਲਿੱਪਾਂ ਦਿਖਾਵਾਂਗੇ। ਵਲੌਗ ਛੋਟਾ ਹੀ ਹੋਊਗਾ, ਲਾਈਕ ਸ਼ੇਅਰ ਜ਼ਰੂਰ ਕਰ ਜਾਇਓ ਤੇ ਸੋਹਣਾ ਜਿਹਾ ਕਮੈਂਟ ਵੀ ਜ਼ਰੂਰ ਕਰਿਓ। ਤੇ ਆਜੋ ਆਪਾਂ ਹੁਣ ਚੱਲਦੇ ਆਂ, ਸਾਫਾ ਬੰਨ ਲਈਏ, ਫਿਰ ਚੱਲਦੇ ਆਂ ਬਈ।
ਕਰੇ ਗੁਮਾਨ, ਸੋ ਮੂਰਖ ਅੰਧਾ ਅਗਿਆਨ। ਕਰ ਕਿਰਪਾ ਦੇਖੈ ਹਰਿ ਗਰੀਬੀ ਨਿਵਾਰੈ, ਨਾਨਕ ਏਹਾ ਮੁਖ ਆਗੈ ਸੁਖ ਪਾਵੈ। ਧਨਵੰਤਾ ਹੋਇ ਕਰ ਗੁਣ ਭਾਵੈ, ਤੁਧ ਸਮਾਨ ਗੁਰ ਸੰਗ ਨ ਜਾਵੈ। ਬਹੁ ਲਸਕਰ ਮਾਨੁਖ ਊਪਰ ਕਰੇ ਆਸ, ਪਲ ਭੀਤਰ ਤਾ ਕਾ ਹੋਏ ਵਿਨਾਸ਼। ਸਭ ਕੋ ਆਪ ਜਾਣੈ ਬਲਵੰਤ, ਖਿਨ ਮਹਿ ਹੋਇ ਜਾਇ ਪਸਵੰਤ। ਕਿਸੈ ਨ ਬਸੈ ਆਪ ਹੰਕਾਰੀ, ਧਰਮ ਰਾਇ ਕਿਸ ਕਰੇ ਚਾਰੀ। ਗੁਰ ਪ੍ਰਸਾਦ ਜਾਣੈ ਅਭਿਮਾਨ, ਸੋ ਜਨ ਨਾਨਕ ਦਰਗਹ ਪਰਵਾਨ।
ਆ ਹੀ ਜਾਣਾ।
ਸੋ ਕੋ ਕਰਮ ਕਰਨਹਾਰੇ, ਸੁਖ ਪਾਵੈ ਸਗਲੇ ਪ੍ਰਕਾਰ। ਅੰਤਕ ਬਿਸਵੈ ਕਰੇ ਅਹੰਕਾਰ, ਨਰਕ ਸੁਰਗ ਫਿਰ ਫਿਰ ਅਵਤਾਰ। ਅਨਿਕ ਜਤਨ ਕਰ ਆਪ ਨਹੀਂ ਆਵੈ, ਹਰ ਦਰਗਹ ਕਾ ਸੋ ਜਾਵੈ। ਆਪ
<laughs>
ਗਿਆਨ ਲਗ ਜਾਣੈ ਮੈਂ ਕਿਛ ਹੋਏ, ਤਬ ਇਸ ਕੋ ਸੁਖ ਨਾਹੀ ਕੋਇ। ਜਬ ਇਹ ਜਾਣੈ ਮੈਂ ਕਿਛ ਕਰਤਾ, ਤਬ ਲਗ ਨਰਕ ਜੋਨ ਮੈਂ ਫਿਰਤਾ। ਜਬ ਧਾਰੇ ਕੋ ਬੈਰੀ ਮੀਤਾ, ਤਬ ਲਗ ਨਿਹਚਲ ਨਾਹੀ ਚੀਤਾ। ਜਬ ਲਗ ਮੋਹ ਮਗਨ ਸੰਗ ਮਾਏ, ਤਬ ਲਗ ਧਰਮ ਰਾਏ ਦੇ ਸਜਾਏ। ਪ੍ਰਭ ਕਿਰਪਾ ਤੇ ਜੈਸੀ ਕਿਰਤ ਕਰੈ ਤੈਸਾ ਹੋਏ, ਆਪੇ ਆਪ ਆਪ ਪ੍ਰਭ ਸੋਏ। ਜੋ ਕਿਛ ਕੀਨੋ ਸੋ ਆਪਣੇ ਰੰਗ, ਸਭ ਤੇ ਦੂਰ ਸਭਹੂ ਕੈ ਸੰਗ। ਬੂਝੈ ਦੇਖੈ ਕਰੈ ਵਿਵੇਕ, ਆਪੇ ਏਕ ਆਪੇ ਅਨੇਕ। ਮਰੈ ਨ ਬਿਨਸੈ ਆਵੈ ਨ ਜਾਏ, ਨਾਨਕ ਸਦਾ ਰਹਿਆ ਸਮਾਏ। ਆਪ ਉਪਦੇਸੈ ਸਮਝੈ ਆਪ, ਆਪੇ ਰਚਿਆ ਸਭ ਕੈ ਸਾਥ। ਆਪ ਕੀਨੋ ਆਪਨ ਵਿਸਥਾਰ, ਸਭ ਕੁਛ ਕੋ ਕਰਨਹਾਰ। ਉਸ ਤੇ ਭਿੰਨ ਕਹੋ ਕਿਛ ਹੋਏ, ਥਾਨ ਤਨੰਤਰ ਏਕੈ ਸੋਏ। ਆਪਣੇ ਚਲਤੇ ਆਪ ਕਰਣੈ ਹਾਰ, ਕਉਤਕ ਕਰੈ ਰੰਗ ਅਪਾਰ। ਮਨ ਮੈਂ ਆਪ ਮਨ ਆਪਣੇ ਮਾਹੇ, ਨਾਨਕ ਕੀਮਤ ਕਹਿਣ ਨ ਜਾਏ।
ਸਤ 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 ਪ੍ਰਭ ਸੁਆਮੀ, ਗੁਰ ਪ੍ਰਸਾਦ ਕੰਨੈ ਵਖਿਆਨੀ। ਸੱਚ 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 ਸਭ ਕੀਨਾ, ਕੋਟ ਮਧੇ ਕਿਨ ਬਿਰਲੇ ਚੀਨਾ। ਭਲਾ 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 ਤੇਰਾ ਰੂਪ।